ਸਤਿ ਸ਼੍ਰੀ ਅਕਾਲ ਮਿੱਤਰੋ, Fouji Farming channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਦਾ ਬਟਨ ਦਬਾ ਦਿਓ ਤਾਂ ਜੋ ਅੱਗੇ ਤੋਂ ਕੋਈ ਵੀ ਵੀਡੀਓ ਪਾਈਏ ਸਾਰਿਆਂ ਨੂੰ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਮਿੱਤਰੋ ਗੱਲ ਕਰਦੇ ਹਾਂ ਆਪਾਂ ਝੋਨੇ ਦੀ ਪਨੀਰੀ ਨੂੰ ਛੇਤੀ ਤਿਆਰ ਕਰਨ ਬਾਰੇ, ਕਿ ਆਪਾਂ ਬਿਨਾਂ ਬਾਜ਼ਾਰ ਦੇ ਵਿੱਚੋਂ ਲਿਆਏ ਦਵਾਈਆਂ ਨਾਲੋਂ ਆਪਾਂ ਘਰ ਦੇ ਵਿੱਚ ਆਪਣੇ ਪਈਆਂ ਜੋ ਚੀਜ਼ਾਂ ਨੇ ਉਹਨਾਂ ਦੇ ਨਾਲ ਪਨੀਰੀ ਨੂੰ ਛੇਤੀ ਕਿਵੇਂ ਤਿਆਰ ਕਰ ਸਕਦੇ ਹਾਂ ਦੇਸੀ ਤਰੀਕੇ ਦੇ ਨਾਲ। ਤੇ ਬਾਕੀ ਆਪਾਂ ਅੱਜ ਤੁਹਾਨੂੰ ਉਹ ਖੇਤ ਵੀ ਦਿਖਾਉਂਦੇ ਹਾਂ ਜਿਸ ਦੇ ਵਿੱਚ ਆਪਾਂ ਨੇ ਪੰਦਰਾਂ ਸੌ ਨੌ ਲਗਾਈ ਤੀ ਤਕਰੀਬਨ ਹੁਣ ਤੋਂ ਦਸ ਦਿਨ ਪਹਿਲਾਂ। ਦਸ ਦਿਨ ਹੋ ਚੁੱਕੇ ਨੇ ਤਕਰੀਬਨ ਲੱਗੀ ਨੂੰ ਉਹਨੂੰ। ਤੇ ਆਹ ਆਪਾਂ ਖੇਤ ਦੇ ਵਿੱਚ ਉਹਦੇ ਪਹੁੰਚ ਚੁੱਕੇ ਹਾਂ ਪੰਦਰਾਂ ਸੌ ਨੌ ਵਾਲੇ ਦੇ। ਤੇ ਇਹਨੂੰ ਹੁਣ ਦਸ ਦਿਨ ਲੱਗੀ ਨੂੰ ਹੋ ਗਏ ਤੇ ਹਰੇ ਬਾਈ ਇਹ ਮਾਰਨ ਲੱਗ ਗਈ ਆ। ਤਕਰੀਬਨ ਦੋ ਚਾਰ ਦਿਨ ਬਾਅਦ ਡੱਕਾ ਐਨ ਜੜ ਜੂਗਾ ਤੇ ਉਸ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ ਕੀ ਰਿਜ਼ਲਟ ਹੈ ਤੇ ਕਿਹੜੀ ਦਵਾਈ ਇਹਦੇ ਵਿੱਚ ਪਾਈ ਆ ਆਪਾਂ ਨੇ, ਰਿਓ ਵੀ ਦੱਸਾਂਗੇ ਕਿੰਨਾ ਲਾਇਆ। ਤੇ ਬਾਕੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਦਰਖਤਾਂ ਬਾਰੇ ਕਿ ਦਰਖਤ ਆਪਾਂ ਨੂੰ ਜੋ ਆਪਣੇ ਰਾਹ ਹੁੰਦੇ ਨੇ, ਰਾਹਾਂ ਦੇ ਨਾਲੋਂ ਆਪਾਂ ਨੂੰ ਫੁੱਟ ਜਾਂ ਦੋ ਫੁੱਟ ਜਗ੍ਹਾ ਛੱਡ ਕੇ ਹੀ ਲਗਾਉਣੇ ਚਾਹੀਦੇ ਨੇ। ਉਹਨਾਂ ਦਾ ਇਹ ਕਾਰਨ ਹੈ ਕਿ ਰਾਹ ਦੇ ਵਿੱਚ ਆਉਣ ਜਾਣ ਵਾਲੇ ਨੂੰ ਕਿਸੇ ਨੂੰ ਦਿੱਕਤ ਨਹੀਂ ਪੈਂਦੀ ਤੇ ਕੱਲ੍ਹ ਨੂੰ ਕੋਈ ਰਾਹ ਦੇ ਵਿੱਚ ਇਹ ਨਹੀਂ ਕਹਿ ਸਕਦਾ ਕਿ ਇਹ ਸਾਂਝੀ ਜਗ੍ਹਾ ਦੇ ਉੱਤੇ ਆ ਦਰਖਤ। ਤੇ ਆਪਾਂ ਆਹ ਤੁਸੀਂ ਦੇਖ ਸਕਦੇ ਹੋ ਕਿ ਤੂੰਤ ਲਗਾਏ ਹੋਏ ਨੇ, ਜਿਵੇਂ ਕਿ ਯਾਰੀ ਜੱਟ ਦੀ ਤੂੰਤ ਦਾ ਮੋਛਾ ਕਦੇ ਨਾ ਵਿਚਾਲਿਓਂ ਟੁੱਟਦੀ, ਉੱਦਾਂ ਵਾਲਾ ਤੂੰਤ ਆ ਇਹ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਆਪਾਂ ਨੇ ਤਕਰੀਬਨ ਡੇਢ ਤੋਂ ਦੋ ਫੁੱਟ ਹੀ ਜਗ੍ਹਾ ਛੱਡੀ ਹੋਈ ਆ ਪਹੀ ਦੇ ਨਾਲ, ਫਿਰ ਲਗਾਏ ਹੋਏ ਨੇ। ਤੇ ਜਦੋਂ ਤੁਸੀਂ ਕੋਈ ਵੀ ਦਰਖਤ ਲਗਾਉਂਦੇ ਹੋ ਤਾਂ ਇੱਕ ਧਿਆਨ ਰੱਖਿਆ ਕਰੋ ਕਿ ਜਦੋਂ ਦਰਖਤ ਕੱਚਾ ਹੁੰਦਾ ਤਾਂ ਉਹਦੇ ਨਾਲ ਕੋਈ ਵੀ ਡੰਡਾ ਬੰਨ੍ਹ ਕੇ ਰੱਖਿਆ ਕਰੋ ਕਿ ਉਹ ਦਰਖਤ ਸਿੱਧਾ ਰਹੇ। ਹੁਣ ਆਹ ਆਪਣੇ ਤੂੰਤ ਜਿੰਨੇ ਵੀ ਲੱਗੇ ਹੋਏ ਨੇ ਤਕਰੀਬਨ ਸਾਰੇ ਸਿੱਧੇ ਨੇ, ਕੋਈ ਇੱਦਾਂ ਨਹੀਂ ਹੈਗਾ ਕਿ ਥੱਲਿਓਂ ਹੀ ਕੋਈ ਵਿੰਗਾ ਦਰਖਤ ਚੱਲਿਆ ਹੋਇਆ ਜਾਂ ਟੇਢਾ ਚੱਲਿਆ ਹੋਇਆ। ਆਹ ਸਾਰੇ ਦਰਖਤ ਉੱਪਰ ਤੱਕ ਸਿੱਧੇ ਜਾਂਦੇ ਨੇ। ਤੇ ਜਿਹੜੀਆਂ ਥੱਲੜੀਆਂ ਟਾਹਣੀਆਂ ਹੁੰਦੀਆਂ ਨੇ ਜਦੋਂ ਕੱਚੀਆਂ ਨਿਕਲਦੀਆਂ ਨੇ ਤਾਂ ਉਹਨਾਂ ਨੂੰ ਕੱਟ ਕਰ ਦਿਆ ਕਰੋ ਉਹਨਾਂ ਦਾ ਕੈਂਚੀ ਦੇ ਨਾਲ, ਤਾਂ ਜੋ ਦਰਖਤ ਦੀ ਤਾਕਤ ਹੁੰਦੀ ਆ ਉਹ ਉੱਪਰ ਨੂੰ ਵਧਣ ਵਿੱਚ ਹੀ ਲੱਗੇ, ਕਿ ਥੱਲਿਓਂ ਉਹ ਛੇਤੀ ਫਟਾਰਾ ਨਾ ਕਰੇ। ਕਿਉਂਕਿ ਜੇ ਥੱਲਿਓਂ ਦਰਖਤ ਛੇਤੀ ਫਟਾਰਾ ਕਰ ਜਾਂਦਾ ਹੈ ਤਾਂ ਉੱਪਰ ਨੂੰ ਵਧਣ ਵਿੱਚ ਘੱਟ ਜਾਂਦਾ ਹੈ। ਆਹ ਤੁਸੀਂ ਦੇਖ ਸਕਦੇ ਹੋ ਆਪਣੇ ਜੋ ਘਈਏ ਵਾਲਾ ਖੇਤ ਹੈ, ਇਹਦੇ ਵਿੱਚ ਆਪਾਂ ਨੇ ਘਈਆ ਲਗਾਇਆ ਹੋਇਆ ਹੈ ਤੇ ਨਾਲ ਕਾਲੀਆਂ ਤੋਰੀਆਂ ਤੇ ਚਿੱਟੀਆਂ ਤੋਰੀਆਂ ਲਗਾਈਆਂ ਹੋਈਆਂ ਨੇ। ਤੇ ਇੱਧਰ ਵੀ ਆਪਾਂ ਨੇ ਖੇਤ ਦੇ ਨਾਲ ਨਾਲ ਜੋ ਡੇਕਾਂ ਲਗਾਈਆਂ ਹੋਈਆਂ ਨੇ, ਬਰਮਾ ਡੇਕ, ਇਹਨਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਪੂਰੀਆਂ ਸਿੱਧੀਆਂ ਚੱਲਦੀਆਂ ਨੇ ਉੱਪਰ ਨੂੰ। ਇਹਨਾਂ ਦੇ ਨਾਲ ਵੀ ਆਪਾਂ ਤਕਰੀਬਨ ਫੁੱਟ ਤੋਂ ਡੇਢ ਫੁੱਟ ਜਗ੍ਹਾ ਛੱਡ ਕੇ ਫੇਰ ਲਗਾਈਆਂ ਹੋਈਆਂ ਨੇ। ਬਾਕੀ ਗੱਲ ਕਰੀਏ ਆਪਾਂ ਪਨੀਰੀ ਬਾਰੇ ਕਿ ਪਨੀਰੀ ਛੇਤੀ ਕਿਵੇਂ ਤਿਆਰ ਕਰ ਸਕਦੇ ਹਾਂ। ਆਜੋ ਪਹਿਲਾਂ ਤੁਹਾਨੂੰ ਪਨੀਰੀ ਦਿਖਾਉਣੇ ਆ ਆਪਣੇ ਵਾਲੀ। ਆ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਪਨੀਰੀ ਤਕਰੀਬਨ ਇਹ ਸਤਾਈ ਦਿਨ ਦੀ ਹੋ ਗਈ ਹੈ ਤੇ ਆਪਾਂ ਪੱਚੀ ਦਿਨ ਤੋਂ ਬਾਅਦ ਇਹਨੂੰ ਲਗਾਉਣਾ ਸਟਾਰਟ ਕਰਤਾ ਸੀ। ਇਹਦਾ ਤੁਸੀਂ ਹਾਈਟ ਵੀ ਦੇਖ ਸਕਦੇ ਹੋ, ਨਾਲੇ ਤੁਹਾਨੂੰ ਥੱਲਿਓਂ ਦਿਖਾਉਂਦੇ ਆ ਕਿ ਕਿੰਨਾ ਕੁ ਬੂਝਾ ਤਕੜਾ ਹੈ। ਤੇ ਆਹ ਦੇਖ ਲਓ ਤੁਸੀਂ ਨੀਚੇ ਤੋਂ ਵੀ ਇਹਦਾ, ਇਹਦੇ ਉੱਤੇ ਆਪਾਂ ਕੋਈ ਬਾਜ਼ਾਰ ਚੋਂ ਲਿਆ ਕੇ ਰੇਹਾਂ ਸਪਰੇਹਾਂ ਨਹੀਂ ਮਾਰੀਆਂ, ਇਹਨੂੰ ਸਿਰਫ ਦੇਸੀ ਤਰੀਕੇ ਦੇ ਨਾਲ ਹੀ ਤਿਆਰ ਕੀਤਾ ਤੇ ਕੋਈ ਖਰਚਾ ਨਹੀਂ ਕੀਤਾ ਇਹਦੇ ਉੱਪਰ ਵਾਧੂ ਬੇਫਾਲਤੂ। ਇਹਦੇ ਵਿੱਚ ਇੱਕ ਵਾਰ ਯੂਰੀਆ ਜ਼ਰੂਰ ਲਗਾਇਆ ਆਪਾਂ ਨੇ, ਤਾਂ ਇੱਕ ਵਾਰ ਪਹਿਲਾਂ ਲਗਾ ਦਿੱਤਾ ਤੇ ਮੁੜ ਕੇ ਇਹਦੇ ਵਿੱਚ ਨਾ ਕੋਈ ਯੂਰੀਆ ਪਾਇਆ ਤੇ ਨਾ ਕੋਈ ਹੋਰ ਰੇਹਾਂ ਸਪਰੇਹਾਂ ਮਾਰੀਆਂ ਨੇ ਤੇ ਆਪਣੇ ਦੇਸੀ ਤਰੀਕੇ ਦੇ ਨਾਲ ਤਿਆਰ ਕੀਤੀ ਆ। ਤੇ ਤੁਸੀਂ ਲਗਭਗ ਪਾਥੀਆਂ ਦਾ ਪਾਣੀ ਤਾਂ ਸਾਰੇ ਲੋਕਾਂ ਨੇ ਸੁਣਿਆ ਹੀ ਹੋਵੇਗਾ ਕਿ ਪਾਥੀਆਂ ਦੇ ਪਾਣੀ ਨਾਲ ਆਪਾਂ ਇਹਦੇ ਉੱਤੇ ਛਿੜਕਾਅ ਕਰ ਸਕਦੇ ਹਾਂ। ਤੇ ਕਈ ਵੀ ਜਣਿਆਂ ਨੂੰ ਇਹ ਨਹੀਂ ਪਤਾ ਕਿ ਪਾਥੀਆਂ ਦਾ ਪਾਣੀ ਦੀ ਵਰਤੋਂ ਆਪਾਂ ਕਰਨੀ ਕਿਵੇਂ ਆ। ਤੇ ਇੱਕ ਵਾਰ ਉਸਨੂੰ ਛਿੜਕਾਅ ਕਰਕੇ ਤੇ ਕਹਿ ਦਿੰਦੇ ਨੇ ਨਹੀਂ ਯਾਰ ਰਿਜ਼ਲਟ ਨਹੀਂ ਮਿਲਿਆ। ਤੇ ਪਾਥੀਆਂ ਦੇ ਪਾਣੀ ਨੂੰ ਲਗਭਗ ਤੁਸੀਂ ਇੱਕ ਤੋਂ ਦੋ ਦਿਨ ਛੱਡ ਕੇ ਇਸ ਦੇ ਉੱਤੇ ਲਗਾਤਾਰ ਵਰਤੋਂ ਪੰਜ ਸੱਤ ਦਿਨ। ਤੇ ਉਹਦੇ ਨਾਲ ਆਪਾਂ ਨੇ ਤਕਰੀਬਨ ਤਾਂਬੇ ਦੇ ਪਾਣੀ ਦੀ ਵਰਤੋਂ ਕੀਤੀ ਆ। ਜਿਵੇਂ ਕਿ ਘਰਾਂ ਦੇ ਵਿੱਚ ਆਪਣੇ ਤਾਂਬੇ ਦੇ ਬਰਤਨ ਹੁੰਦੇ ਨੇ ਜਾਂ ਕਈਆਂ ਦੇ ਪੱਤੀਆਂ ਪਈਆਂ ਹੁੰਦੀਆਂ ਨੇ, ਤੇ ਉਹਨਾਂ ਨੂੰ ਆਪਾਂ ਢੋਲ ਦੇ ਵਿੱਚ ਪਾ ਕੇ ਪਾਣੀ ਡੁਬੋ ਕੇ ਰੱਖ ਦਿਓ ਤੇ ਤਕਰੀਬਨ ਪੰਦਰਾਂ ਦਿਨ ਬਾਅਦ ਪਾਣੀ ਤਿਆਰ ਹੋ ਜਾਂਦਾ ਤੇ ਉਹਨੂੰ ਆਪਾਂ ਪਨੀਰੀ ਦੇ ਉੱਤੇ ਵੀ ਵਰਤ ਸਕਦੇ ਹਾਂ ਤੇ ਹੋਰ ਸਬਜ਼ੀਆਂ ਭਾਜੀਆਂ ਤੇ ਵੀ ਵਰਤ ਸਕਦੇ ਹਾਂ। ਉਹਦਾ ਕੋਈ ਨੁਕਸਾਨ ਨਹੀਂ ਕਿਉਂਕਿ ਉਹ ਦੇਸੀ ਤਰੀਕੇ ਨਾਲ ਤਿਆਰ ਹੁੰਦਾ। ਤੇ ਜੋ ਪਾਥੀਆਂ ਦਾ ਪਾਣੀ ਵੀ ਤੁਸੀਂ ਵਰਤ ਰਹੇ ਹੋ, ਉਹ ਵੀ ਪਾਥੀਆਂ ਤਕਰੀਬਨ ਤੁਹਾਡੀਆਂ ਦੋ ਸਾਲ ਪੁਰਾਣੀਆਂ ਹੋਣੀਆਂ ਚਾਹੀਦੀਆਂ ਨੇ ਤੇ ਉਹਨੂੰ ਵੀ ਤਕਰੀਬਨ ਪੰਦਰਾਂ ਦਿਨ ਡੁਬੋ ਕੇ ਰੱਖੋ ਤੇ ਉਸ ਤੋਂ ਬਾਅਦ ਹੀ ਪਾਣੀ ਦੀ ਵਰਤੋਂ ਕਰੋ। ਤੇ ਦੋਨਾਂ ਨੂੰ ਮਿਲਾ ਕੇ ਇੱਕ ਲੀਟਰ ਉਸਦੇ ਵਿੱਚੋਂ ਲੈ ਲਓ ਤੇ ਇੱਕ ਲੀਟਰ ਇਸ ਦੇ ਵਿੱਚੋਂ, ਤੇ ਪੰਪ ਦੇ ਵਿੱਚ ਪਾ ਕੇ ਇੱਕ ਇੱਕ ਲੀਟਰ ਤੇ ਉਸਦੀ ਵਰਤੋਂ ਕਰੋ ਤੇ ਇੱਕ ਤੋਂ ਦੋ ਦਿਨ ਛੱਡ ਕੇ ਇਹਨਾਂ ਨੂੰ ਲਗਾਤਾਰ ਪੰਜ ਸੱਤ ਦਿਨ ਵਰਤੋ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ। ਆਪਾਂ ਨੇ ਵੀ ਆਪਣੇ ਖੇਤ ਦੇ ਵਿੱਚ ਢੋਲ ਦੇ ਵਿੱਚ ਪਾ ਕੇ ਰੱਖਿਆ ਹੋਇਆ ਤੇ ਇਹ ਤੁਸੀਂ ਪਨੀਰੀ ਦੇ ਉੱਤੇ ਵਰਤ ਸਕਦੇ ਹੋ। ਪਨੀਰੀ ਤੋਂ ਇਲਾਵਾ ਤੁਸੀਂ ਜਿਵੇਂ ਸਬਜ਼ੀ ਕੋਈ ਵੀ ਘਰ ਨੂੰ ਖਾਣ ਵਾਸਤੇ ਬੀਜੀ ਹੋਈ ਹੈ ਜਾਂ ਬਾਜ਼ਾਰ ਵਿੱਚ ਵੇਚਣ ਵਾਸਤੇ ਬੀਜੀ ਹੋਈ ਹੈ, ਉਹਨਾਂ ਦੇ ਉੱਤੇ ਵੀ ਇਹ ਪਾਣੀ ਦਾ ਛਿੜਕਾਅ ਕਰ ਸਕਦੇ ਹੋ, ਪਾਥੀਆਂ ਦਾ ਵੀ ਤੇ ਜੋ ਤਾਂਬੇ ਦੇ ਬਰਤਨ ਵਾਲਾ ਵੀ। ਤੇ ਆਹ ਤੁਸੀਂ ਦੇਖ ਸਕਦੇ ਹੋ ਆਪਾਂ ਢੋਲ ਦੇ ਵਿੱਚ ਪਾ ਕੇ ਰੱਖਿਆ ਹੋਇਆ ਢੋਲ ਨੂੰ ਉੱਤੋਂ ਢੱਕ ਦਿਓ ਤਾਂ ਜੋ ਪੱਤੇ ਵਗੈਰਾ ਉਸਦੇ ਵਿੱਚ ਨਾ ਗਿਰਨ। ਤੇ ਆਪਾਂ ਇਹਨੂੰ ਸਬਜ਼ੀਆਂ ਉੱਤੇ ਵੀ ਵਰਤਦੇ ਹਾਂ ਤੇ ਤਕਰੀਬਨ ਇਹਦੇ ਉੱਤੇ ਵੀ ਵਰਤਦੇ ਹਾਂ ਤੇ ਵਧੀਆ ਰਿਜ਼ਲਟ ਮਿਲਦਾ। ਇੱਕ ਵਾਰ ਤੁਸੀਂ ਵੀ ਵਰਤ ਕੇ ਦੇਖੋ, ਬਾਕੀ ਦੱਸਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।